ਤੂੰ ਬਿਰਖਾਂ ਨਾ ਸ਼ਿੰਗਾਰੇ ਰਾਹ ਵਰਗੀ, ਤੂੰ ਬਿਰਖਾਂ ਨਾ ਸ਼ਿੰਗਾਰੇ ਰਾਹ ਵਰਗੀ, ਤੂੰ ਚਿੱਟੀ ਖਿੜੀ ਕਪਾਹ ਵਰਗੀ। ਤੈਨੂੰ ਦੇਖ ਨਸ਼ਾ ਜਿਹਾ ਹੋ ਜਾਂਦਾ, ਤੈਨੂੰ ਦੇਖ ਨਸ਼ਾ ਜਿਹਾ ਹੋ ਜਾਂਦਾ, ਤੂੰ ਮਾਂ ਦੇ ਹੱਥ ਦੀ ਚਾਹ ਵਰਗੀ। ਤੂੰ ਚੌਲਾਂ 'ਚ ਪਾਈ ਕੜ੍ਹੀ ਵਰਗੀ, ਤੂੰ ਚੌਲਾਂ 'ਚ ਪਾਈ ਕੜ੍ਹੀ ਵਰਗੀ, ਤੂੰ ਸਾਉਣ 'ਚ ਲੱਗੀ ਝੜੀ ਵਰਗੀ। ਚਿੱਤ ਕਰੇ ਤੈਨੂੰ ਸੁਣਦਾ ਰਹਾਂ, ਚਿੱਤ ਕਰੇ ਤੈਨੂੰ ਸੁਣਦਾ ਰਹਾਂ, ਤੂੰ ਸਰਤਾਜ ਦੇ ਗੀਤਾਂ ਦੀ ਲੜੀ ਵਰਗੀ। ਤੂੰ ਹਵਾ 'ਚ ਉੱਡਦੀ ਜ਼ੁਲਫ ਵਰਗੀ, ਤੂੰ ਹਵਾ 'ਚ ਉੱਡਦੀ ਜ਼ੁਲਫ ਵਰਗੀ, ਤੂੰ ਸੋਹਣੇ ਪੰਜਾਬ ਜਿਹੇ ਮੁਲਕ ਵਰਗੀ। ਜਿਹਨੂੰ ਪੜ੍ਹਦੇ ਰਹਿਣ ਨੂੰ ਦਿਲ ਕਰਦਾ, ਜਿਹਨੂੰ ਪੜ੍ਹਦੇ ਰਹਿਣ ਨੂੰ ਦਿਲ ਕਰਦਾ, ਕਿਸੇ ਚੰਗੇ ਲਿਖਾਰੀ ਦੇ ਗਲਪ ਵਰਗੀ। ਤੂੰ ਨਵੇਂ ਚੜ੍ਹੇ ਸ਼ਬਾਬ ਵਰਗੀ, ਤੂੰ ਨਵੇਂ ਚੜ੍ਹੇ ਸ਼ਬਾਬ ਵਰਗੀ, ਤੂੰ ਸੰਗੀਤ ਗਾਉਂਦੀ ਰਬਾਬ ਵਰਗੀ। ਬਿਨ ਪੀਤਿਆਂ ਨਸ਼ਾ ਜਿਹਾ ਹੋ ਜਾਂਦਾ, ਬਿਨ ਪੀਤਿਆਂ ਨਸ਼ਾ ਜਿਹਾ ਹੋ ਜਾਂਦਾ, ਤੂੰ ਘਰ ਦੀ ਕੱਢੀ ਸ਼ਰਾਬ ਵਰਗੀ, ਤੂੰ ਘਰ ਦੀ ਕੱਢੀ ਸ਼ਰਾਬ ਵਰਗੀ।